ਹੈਲੋ ਗਾਇਸ, ਅੱਜ ਅਸੀਂ ਗੱਲ ਕਰਾਂਗੇ ਬਦਾਮਾਂ ਦੇ ਬਾਰੇ ਵਿੱਚ। ਬਦਾਮ, ਤੁਸੀਂ ਕਹਿਣਾ ਕੀ ਐਕਸਟਰਾ ਇਸ ਬਦਾਮਾਂ ਦੇ ਵਿੱਚ ਦੱਸਣ ਲੱਗੇ ਸਾਨੂੰ, ਪਰ ਅੱਜ ਆਪਾਂ ਤੁਹਾਨੂੰ ਇਹਦੇ ਫਾਇਦੇ ਦੱਸਣੇ ਇਹਨੂੰ ਖਾਣ ਦੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਪਹਿਲਾਂ ਓਪਨ ਕਰ ਲਈਏ। ਹਾਂਜੀ। ਦੇਖੋ ਬਾਦਾਮ। ਅੱਜ ਆਪਾਂ ਇਹਦੇ ਖਾਣ ਦੇ ਫਾਇਦਿਆਂ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ, ਰੋਜ਼ਾਨਾ 6 ਤੋਂ 8 ਭਿੱਜੇ ਹੋਏ ਬਦਾਮ ਖਾਣ ਨਾਲ ਸਾਡਾ ਜਿਹੜਾ ਸਵਾਸਥ ਆ, ਸਾਡਾ ਸਰੀਰ ਆ, ਉਹ ਬਹੁਤ ਵਧੀਆ ਰਹਿੰਦਾ ਆ, ਕਿਉਂਕਿ ਇਹਦੇ ਵਿੱਚ protein, fibre, vitamin E, magnesium, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਆ। ਇਹ ਸਾਡੀ ਯਾਦਦਾਸ਼ਤ ਨੂੰ ਤੇਜ਼ ਕਰਦਾ ਆ, ਖਰਾਬ ਕੋਲੈਸਟਰੋਲ ਨੂੰ ਘੱਟ ਕਰਦਾ ਆ, ਸਾਡੇ ਦਿਲ ਦੀ ਸਿਹਤ ਨੂੰ ਠੀਕ ਕਰਦਾ ਆ ਅਤੇ ਨਾਲ ਹੀ ਸਾਡੇ ਵਜ਼ਨ ਨੂੰ ਵੀ ਨਿਯੰਤਰਣ ਕਰਦਾ। ਕੁਝ ਲੋਕਾਂ ਨੂੰ ਲੱਗਦਾ ਪਤਾ ਨਹੀਂ ਡਰਾਈ ਫਰੂਟਸ ਖਾ ਲਾਂਗੇ, ਵਜ਼ਨ ਵੱਧ ਜਾਏਗਾ। ਨਹੀਂ, ਇੱਦਾਂ ਕੁਛ ਨਹੀਂ ਹੁੰਦਾ। ਅਤੇ ਸਾਡੀ ਪਾਚਨ ਸ਼ਕਤੀ ਨੂੰ ਵੀ ਠੀਕ ਕਰਦਾ ਆ, ਹੱਡੀਆਂ ਨੂੰ ਮਜ਼ਬੂਤ ਕਰਦਾ ਆ, ਠੀਕ ਹੈ। ਬਦਾਮ ਵਿੱਚ vitamin E, omega 3 fatty acids ਬਹੁਤ ਹੁੰਦੇ ਆ, ਜੋ ਸਾਡੇ ਦਿਮਾਗ ਨੂੰ ਤੇਜ਼ ਬਣਾਉਣ ਵਿੱਚ ਸਾਡੀ ਸਹਾਇਤਾ ਕਰਦੇ ਆ। ਦਿਲ ਦੇ ਲਈ ਕਿੱਦਾਂ ਸਹੀ ਆ? ਇਹਦੇ ਵਿੱਚ ਜਿਹੜੇ ਮੌਜੂਦਾ ਹੈਲਦੀ ਫੈਟਸ ਹੁੰਦੇ ਆ ਨਾ, ਜੋ ਖਰਾਬ ਕੋਲੈਸਟਰੋਲ ਨੂੰ ਘੱਟ ਕਰਦੇ ਆ, ਇਸ ਕਰਕੇ ਸਾਡੇ ਦਿਲ ਵਾਸਤੇ ਬਹੁਤ ਜ਼ਰੂਰੀ ਆ। ਪ੍ਰੋਟੀਨ, ਫਾਈਬਰ ਨਾਲ ਭਰਪੂਰ ਹੋਣ ਕਰਕੇ ਇਹ ਸਾਡੇ ਵਜ਼ਨ ਨੂੰ ਵੀ ਨਿਯੰਤਰਣ ਕਰਦੇ ਆ। ਅਤੇ ਇਹਦੇ ਵਿੱਚ ਵਿਟਾਮਿਨ ਈ ਦੀ ਆਪਾਂ ਗੱਲ ਕੀਤੀ ਸੀ। ਵਿਟਾਮਿਨ ਈ ਹੋਣ ਕਰਕੇ ਇਹ ਸਾਡੇ ਫੇਸ 'ਤੇ, ਸਾਡੀ ਤਵਚਾ 'ਤੇ ਨਾ ਇੱਕ ਗਲੋ ਲੈ ਕੇ ਆਉਂਦੇ, ਸਾਡੇ ਵਾਲਾਂ ਲਈ ਬਹੁਤ ਚੰਗਾ ਆ, ਐਂਟੀਆਕਸੀਡੈਂਟ ਦਾ ਕੰਮ ਕਰਦੇ ਆ। ਅਤੇ ਅਗਰ ਅਸੀਂ ਇਹਨੂੰ ਭਿਗੋ ਕੇ ਸਵੇਰ ਨੂੰ ਖਾਂਦੇ ਹਾਂ, ਇਹਦੇ 'ਚ ਫਾਈਬਰ ਹੁੰਦਾ ਆ, ਹੈ ਨਾ, ਜਿਹੜਾ ਸਾਡੇ ਪਾਚਨ ਸ਼ਕਤੀ ਨੂੰ ਠੀਕ ਕਰਦਾ ਆ, ਬਲੱਡ ਸ਼ੂਗਰ ਯੇ ਵਗੈਰਾ ਉਹਨੂੰ ਵੀ ਠੀਕ ਕਰਦਾ ਆ। ਇਸ ਕਰਕੇ ਸਾਨੂੰ ਹਮੇਸ਼ਾ ਬਦਾਮ ਖਾਣੇ ਚਾਹੀਦੇ ਆ। ਅਤੇ ਸਭ ਤੋਂ ਇਹਦਾ ਬਿਹਤਰ ਤਰੀਕਾ ਹੈਗਾ ਆ ਕਿ ਬਦਾਮਾਂ ਨੂੰ ਤੁਸੀਂ ਰਾਤ ਭਰ ਪਾਣੀ ਵਿੱਚ ਭਿਗੋਣਾ ਆ ਅਤੇ ਸਵੇਰੇ ਛਿਲਕਾ ਉਤਾਰ ਕੇ ਇਹਨੂੰ ਖਾਣਾ ਆ।
ਕਿਉਂਕਿ ਜਿਹੜਾ ਇਹਦੇ ਅੰਦਰ ਫਾਈਟਿਕ ਐਸਿਡ ਆ, ਫਾਈਟਿਕ ਐਸਿਡ, ਉਹ ਟੁੱਟ ਜਾਂਦਾ ਜਦੋਂ ਆਪਾਂ ਛਿਲਕਾ ਉਤਾਰ ਕੇ ਖਾਂਦੇ ਹਾਂ। ਸੋ ਇਸ ਕਰਕੇ ਤੁਸੀਂ ਇਹ ਜ਼ਰੂਰ ਖਾਣਾ ਹੈ। ਪਰ ਬਦਾਮ ਅਗਰ ਸਾਡੇ ਸਰੀਰ ਲਈ ਚੰਗੇ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਭਰ ਭਰ ਕੇ ਖਾ ਜਾਣੇ ਆ। ਨਾ, ਬਦਾਮ ਤੁਸੀਂ ਲਿਮਿਟ 'ਚ ਖਾਣੇ ਆ। ਜਿੱਦਾਂ ਦਿਨ ਦੇ ਤੁਸੀਂ 6 ਤੋਂ 8 ਤੱਕ, ਸਟਾਰਟਿੰਗ ਤੁਸੀਂ ਪੰਜ ਬਦਾਮਾਂ ਤੋਂ ਕਰ ਸਕਦੇ ਆ। ਇਹ ਰਾਤ ਨੂੰ ਤੁਸੀਂ ਪੰਜ ਬਦਾਮ, ਇੱਕ ਵਿਅਕਤੀ ਵਾਸਤੇ ਪੰਜ ਬਦਾਮ, ਰਾਤ ਨੂੰ ਤੁਸੀਂ ਪੰਜ ਬਦਾਮ ਲੈਣੇ ਆ ਤੇ ਇਹਨਾਂ ਪੰਜ ਬਦਾਮਾਂ ਨੂੰ ਤੁਸੀਂ ਰਾਤ ਭਰ ਭਿਗੋ ਦੇਣਾ। ਸਵੇਰੇ ਉੱਠੋ, ਇਹਨਾਂ ਦਾ ਛਿਲਕਾ ਉਤਾਰੋ ਤੇ ਤੁਸੀਂ ਇਹਦਾ ਸੇਵਨ ਕਰੋ ਔਰ ਤੁਸੀਂ ਇਹਦੇ ਰਿਜ਼ਲਟਸ ਕੁਝ ਹੀ ਦਿਨਾਂ ਤੱਕ ਦੇਖ ਸਕਦੇ ਆ। ਹੋਪ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ, ਤਾਂ ਇਹਨੂੰ ਤੁਸੀਂ ਲਾਈਕ ਕਰ ਸਕਦੇ ਆ। Thanks.